ਸਭ ਤੋਂ ਪਹਿਲਾਂ ਤਾਂ ਜਿਵੇਂ ਤੁਸੀਂ ਕਿਹਾ ਪਿੰਡ ਸਰੂਪਵਾਲ, ਉਹਨਾਂ ਨੂੰ ਆਪਣਾ ਉਹਨਾਂ ਨੇ ਮੈਮੋਰੈਂਡਮ ਜਿਹੜਾ ਦਿੱਤਾ ਏ, ਉਹ ਉਹਨਾਂ ਤੋਂ ਲਿਆ ਏ। ਇੱਥੇ ਸਾਰੀ ਅਸੀਂ ਜੋ ਬੀਜੇਪੀ ਦੀ ਟੀਮ ਆ, ਜੋ ਲਗਾਤਾਰ ਕੰਮ ਵੀ ਕਰ ਰਹੇ ਆ, ਤੇ ਅੱਜ ਮੈਂ ਆਪਣੇ ਮੇਨ ਅੱਜ ਦਾ ਮੇਰਾ ਵਿਜ਼ਿਟ ਦਾ ਪ੍ਰਮੁੱਖ ਕਾਰਨ ਇਹ ਆ, ਮੈਂ ਬੇਨਤੀ ਕੀਤੀ ਸੀ, ਮੇਰੇ ਕੋਲ ਇੱਕ ਮਹਿਕਮਾ ਹੈ ਫੂਡ ਪ੍ਰੋਸੈਸਿੰਗ ਦਾ, ਉਹਨਾਂ ਦੇ ਵਿੱਚ ਕੁਝ ਕੰਪਨੀਆਂ ਨੇ ਜਿਨ੍ਹਾਂ ਨੇ ਇਹ ਕਿਹਾ ਵੀ ਅਸੀਂ ਵੀ ਆਪਣਾ ਰੋਲ ਅਦਾ ਕਰਨਾ ਚਾਹੁੰਦੇ ਆ।
ਜੀ ਜੀ
ਉਹ ਸਮਾਨ ਉਹਨਾਂ ਨੇ ਭੇਜਿਆ ਸੀ ਤੇ ਮੈਂ ਕਿਹਾ ਚਾਹੇ ਕੋਈ ਤਿਲ ਫੁੱਲ ਜਿੰਨਾ ਵੀ ਕਿਸੇ ਨੇ ਭੇਜਿਆ, ਉਹਨੂੰ ਇਹ ਨਹੀਂ ਲੱਗਣਾ ਚਾਹੀਦਾ ਵੀ ਯਾਰ ਇਹ ਸਮਾਨ ਐਵੇਂ ਅਸੀਂ ਟਰੱਕ ਜਾਂ ਗੱਡੀਆਂ ਭੇਜਤੀਆਂ, ਦਿੱਤਾ ਹੀ ਨਹੀਂ ਗਿਆ।
ਹੂੰ
ਤੇ ਮੈਂ ਪਰਸਨਲ ਆਪ ਆ ਕੇ ਆਪਣੇ ਮਹਿਕਮੇ ਦਾ ਜਾਂ ਟਾਟਾ ਦਾ, ਆਈਟੀਸੀ ਦਾ, ਹਿੰਦੁਸਤਾਨ ਯੂਨੀਲੀਵਰ ਦਾ, ਇਹ ਹੋਰ ਵੀ ਤਿੰਨ ਚਾਰ ਵੱਡੀਆਂ ਕੰਪਨੀਆਂ ਜਿਨ੍ਹਾਂ ਨੇ, ਨੈਸਲੇ ਆ, ਜਿਨ੍ਹਾਂ ਨੇ ਭੇਜਿਆ ਏ, ਤੇ ਮੈਂ ਉਹ ਦੇਣ ਸਿਰਫ ਆਇਆ ਸੀ, ਪਹੁੰਚਾਉਣ ਆਇਆ ਸੀ ਪਿੰਡ 'ਚ ਵੀ ਇਹ ਆਪਣੇ ਆਪ ਵੰਡ ਲੈਣਗੇ। ਮੈਂ ਪ੍ਰਧਾਨ ਜੀ ਦਾ ਧੰਨਵਾਦ ਕਰਦਾ ਵੀ ਇਹਨਾਂ ਨੇ ਇਹ ਪਿੰਡ ਚੁਣਿਆ, ਕਿਉਂਕਿ ਇਹ ਪਿੰਡ ਦੇ ਵਿੱਚ ਬੜਾ ਭਾਰੀ ਜਿਹੜਾ ਨੁਕਸਾਨ ਵੀ ਹੋਇਆ ਏ। ਮੈਂ ਇੱਕ ਗੱਲ ਥੋੜੀ ਜਿਹੀ ਹੋਰ ਦੱਸਣੀ ਚਾਹੁੰਦਾ ਏ ਛੋਟੀ। ਅੱਜ ਤੱਕ ਜਿਹੜਾ ਅਸੀਂ ਬੀਜੇਪੀ ਨੇ ਤਕਰੀਬਨ ਜਿਹੜਾ ਰਿਲੀਫ ਬੀਜੇਪੀ ਨੇ ਵੰਡਿਆ ਏ, ਅੱਠ ਗੋਦਾਮ ਨੇ ਸਾਡੇ ਵੱਡੇ ਜਿਹੜੇ ਸਾਡੇ ਜਲੰਧਰ ਚ ਨੇ, ਉਹਦੇ ਵਿੱਚੋਂ ਅਸੀਂ ਬਾਰਾਂ ਸੌ ਨੌਂ ਪਿੰਡ, ਬਾਰਾਂ ਸੌ ਨੌਂ ਪਿੰਡ ਹਜੇ ਤੱਕ ਸਾਰੇ ਬੀਜੇਪੀ ਲੀਡਰਸ਼ਿਪ ਨੇ ਕਵਰ ਕੀਤੇ ਆ।
ਚਾਰ ਤੇ ਜਲੰਧਰ ਚ।
ਉਹਦੇ ਵਿੱਚ ਸਭ ਤੋਂ ਪਹਿਲਾਂ ਅਸੀਂ ਇਹ ਪਹਿਲਾ ਫੇਸ ਆ, ਪਹਿਲੇ ਫੇਸ ਦੇ ਵਿੱਚ ਅਸੀਂ ਉਨਤਾਲੀ ਉਨਤਾਲੀ ਜਿਹੜੀਆਂ ਵਿਧਾਨ ਸਭਾ ਨੇ ਉਹ ਕਵਰ ਕੀਤੀਆਂ। ਬੀਜੇਪੀ ਦਾ ਮੰਡਲ ਹੁੰਦਾ, ਮੰਡਲ ਪ੍ਰਧਾਨ ਜਿਵੇਂ ਸਾਡੇ ਹੁੰਦੇ ਆ, ਇੱਕ ਸੌ ਪੰਜ ਅਸੀਂ ਮੰਡਲ ਕਵਰ ਕੀਤੇ ਆ, ਚੌਦਾਂ ਅਸੀਂ ਜ਼ਿਲ੍ਹੇ ਕਵਰ ਕੀਤੇ ਆ ਤੇ ਤਕਰੀਬਨ ਤਿੰਨ ਸੌ ਤੋਂ ਉੱਤੇ ਜਿਹੜੇ ਅਲੱਗ-ਅਲੱਗ ਟਰੱਕ ਇਕੱਤੀ ਹਜ਼ਾਰ ਇਕੱਤੀ ਹਜ਼ਾਰ ਫੈਮਿਲੀਜ਼ ਦੇ ਕੋਲ ਸਮਾਨ ਪਹੁੰਚਾਇਆ। ਹੁਣ ਦੂਜਾ ਫੇਜ਼ ਸ਼ੁਰੂ ਹੋ ਜਾਊਗਾ, ਕਿਉਂਕਿ ਇਹ ਲੰਬਾ ਨੁਕਸਾਨ ਹੋਇਆ ਏ। ਉਹਦੇ ਵਿੱਚ ਤਕਰੀਬਨ ਅਸੀਂ ਇੱਕ ਲੱਖ ਤਕਰੀਬਨ ਪੱਚੀ ਹਜ਼ਾਰ ਅਸੀਂ ਪਰਿਵਾਰ ਹੋਰ ਕਵਰ ਕਰਾਂਗੇ, ਫੈਮਿਲੀਜ਼ ਜਿਹੜੀਆਂ ਫੇਜ਼ ਟੂ ਚ ਹੋਣਗੀਆਂ। ਉਹਦੇ ਵਿੱਚ ਨਾਲ ਟਰੈਕਟਰ ਵੀ ਆਉਣਗੇ ਸਾਰਿਆਂ ਦੇ ਲਈ, ਸਾਰੇ ਜ਼ਿਲ੍ਹਿਆਂ 'ਚ ਤਿਆਰੀ ਹੋ ਰਹੀ ਆ। ਉਦੋਂ ਬਾਅਦ ਮੈਡੀਕਲ ਕੈਂਪ ਆਰਗੇਨਾਈਜ਼ ਕੀਤੇ ਜਾਣਗੇ ਦਵਾਈਆਂ ਦੇ। ਇਹਦੇ ਲਈ ਹਰਿਆਣਾ ਸਰਕਾਰ, ਦਿੱਲੀ ਸਰਕਾਰ, ਗੁਜਰਾਤ, ਯੂਪੀ, ਇਹ ਸਾਰੀਆਂ ਸਰਕਾਰਾਂ ਦਾ ਅਸੀਂ ਧੰਨਵਾਦ ਕਰਦੇ ਹਾਂ। ਤੇ ਤਕਰੀਬਨ ਜਿਹੜਾ ਏ ਉਹ ਅੱਜ ਇੱਕ ਹੋਰ ਸਾਡੀਆਂ ਮੀਟਿੰਗਾਂ ਜਿਹੜੀਆਂ ਕੱਲ ਤੋਂ ਸ਼ੁਰੂ ਹੋ ਜਾਣਗੀਆਂ, ਹੋਰ ਅਸੈਸਮੈਂਟ ਵੀ ਕਿੰਨੀ ਕਿੰਨੀ ਕਿੱਥੇ ਰਿਕੁਆਇਰਮੈਂਟ ਹੈ, ਕਿੰਨੀ ਕਿੰਨੀ ਲੋੜ ਆ, ਉਸ ਤਰੀਕੇ ਨਾਲ ਪਹੁੰਚੂਗਾ ਸਮਾਨ। ਉਦੋਂ ਬਾਅਦ ਮੈਂ ਜੇ ਗੱਲ ਕਰਾਂ ਬਾਰਾਂ ਹਜ਼ਾਰ, ਇਹ ਇਕੱਲਾ ਬਾਰਾਂ ਹਜ਼ਾਰ ਨਹੀਂ ਸੀ, ਇਹ ਜਿਹੜਾ ਕੱਲ ਆ ਫਿਗਰ ਆਈ ਹੈ ਕਿੰਨੀ ਆ ਜੀ? ਬਾਰਾਂ ਹਜ਼ਾਰ ਪੰਜ ਸੌ ਉਣਾਨਵੇਂ ਜਿਹੜਾ ਪੰਜਾਬ ਦੇ ਕੋਲ ਪੈਸਾ ਏ ਕੁਦਰਤੀ ਆਫਤਾਂ ਦਾ ਜਿਹੜਾ ਪਿਆ ਏ, ਕੱਲ ਹੋਮ ਮਿਨਿਸਟਰ ਸਾਹਿਬ ਨੇ ਮਿਲ ਕੇ ਜਾਣਕਾਰੀ ਦਿੱਤੀ ਆ, ਮੁੱਖ ਮੰਤਰੀ ਸਾਹਿਬ ਨੂੰ ਇਹ ਟੋਟਲ ਫਿਗਰ ਆ ਜਿਹੜੀ, ਇਹ ਪ੍ਰੈਸ ਨੋਟ ਵੀ ਜਾਰੀ ਹੋਇਆ ਏ ਬਾਰਾਂ ਹਜ਼ਾਰ ਪੰਜ ਸੌ ਉਣਾਨਵੇਂ ਕਰੋੜ ਦਾ, ਤੇ ਉਹਦੇ ਬਿਲਕੁਲ ਬਿਲਕੁਲ ਉਹ ਅਲੱਗ ਗੱਲ ਆ।
ਪੰਜ ਸੌ ਉਣਾਨਵੇਂ। ਇਹ ਜਿਹੜਾ ਐਸ ਡੀ ਆਰ ਐਫ ਦਾ ਪੈਸਾ ਪਹਿਲਾਂ ਪਿਆ ਹੈ।
ਮੈਂ ਕਹਿਣਾ ਇਹ ਚਾਹੁੰਦਾ ਵੀ ਇਹਨਾਂ ਨੂੰ ਮੰਨ ਜਾਣਾ ਚਾਹੀਦਾ ਹੁਣ ਵੀ ਅਸੀਂ ਉਹ ਪੈਸਾ ਭਾਈ ਖਾ ਗਏ। ਭਗਵੰਤ ਮਾਨ ਸਾਹਿਬ ਨੇ ਇੱਕ ਗੱਲ ਕਹੀ ਸੀ ਵੀ ਅਸੀਂ ਜਿਹੜਾ ਆਹ ਪ੍ਰੈਸ ਪ੍ਰੈਸ ਨੋਟ ਸਾਰਿਆਂ ਦਾ ਕੱਲ ਜਿਹੜਾ ਏ ਇਹ ਜਾਰੀ ਹੋਇਆ ਏ, ਤੇ ਇਹਦੇ ਵਿੱਚ ਇੱਕ ਗੱਲ ਹੋਰ ਮੈਂ ਜ਼ਰੂਰ ਕਹਿਣੀ ਚਾਹੁੰਦਾ ਏ ਵੀ ਭਗਵੰਤ ਮਾਨ ਸਾਹਿਬ ਨੇ ਕਿਹਾ ਸੀ, ਆ ਮੇਰਾ ਥੋੜਾ ਹਿਸਾਬ ਕਮਜ਼ੋਰ ਆ, ਪਰ ਉਹਨਾਂ ਨੇ ਕਿਹਾ ਸੀ ਵੀ ਜੇ ਸੋਲਾਂ ਸੌ ਕਰੋੜ ਰੁਪਈਆ ਪ੍ਰਧਾਨ ਮੰਤਰੀ ਜੀ ਦੇ ਕੇ ਗਿਆ, ਜਿੰਨੇ ਪਿੰਡ ਅਸੀਂ ਦੱਸੇ ਆ ਅਫੈਕਟਡ, ਉਹ ਪਿੰਡਾਂ ਨੂੰ ਅੱਸੀ ਲੱਖ ਰੁਪਈਆ ਇੱਕ ਪਿੰਡ ਨੂੰ ਆਉਂਦਾ, ਤੇ ਜੇ ਅਸੀਂ ਆ ਬਾਰਾਂ ਹਜ਼ਾਰ ਪੰਜ ਸੌ ਉਣਾਨਵੇਂ ਕਰੋੜ ਜਾਂ ਸੋਲਾਂ ਸੌ ਇਕੱਠਾ ਲਾ ਲਈਏ ਤੇ ਫੇਰ ਕਿੰਨਾ ਆਉਂਦਾ?
ਬਿਲਕੁਲ ਬਿਲਕੁਲ। ਉਹਨਾਂ ਨੇ
ਫਿਰ ਤਾਂ ਮੈਂ ਸਮਝਦਾ ਹਜ਼ਾਰਾਂ ਕਰੋੜ ਰੁਪਈਆ ਜਿਹੜਾ ਹੈ ਉਸ ਹਿਸਾਬ ਨਾਲ ਪਿੰਡਾਂ ਨੂੰ ਆਜੂਗਾ, ਪਹੁੰਚਣਾ ਚਾਹੀਦਾ, ਕੋਈ ਕਮੀ ਨਹੀਂ ਆਉਣੀ ਚਾਹੀਦੀ। ਪਰ ਫਿਰ ਵੀ ਉਹਨਾਂ ਨੇ ਕਿਹਾ ਵੀ ਭਾਈ ਸਾਡੀਆਂ ਟੀਮਾਂ ਜਿਹੜੀਆਂ ਵੀ ਹੋਮ ਮਿਨਿਸਟਰੀ ਦੇ ਅੰਡਰ, ਕਿਉਂਕਿ ਇਹ ਡਿਜ਼ਾਸਟਰ ਮੈਨੇਜਮੈਂਟ ਆਉਂਦੀ ਆ, ਉਹਨਾਂ ਦੀਆਂ ਹੋਮ ਮਿਨਿਸਟਰੀ ਦੀ ਟੀਮ ਜਿੱਦਣ ਸ਼ਿਵਰਾਜ ਚੌਹਾਨ ਜੀ ਐਗਰੀਕਲਚਰ ਮਿਨਿਸਟਰ ਆਏ ਸੀ, ਉਦਣ ਹੀ ਅਸੀਂ ਨਾਲ ਟੀਮਾਂ ਲੈ ਕੇ ਆਏ ਸੀ।
ਬਿਲਕੁਲ।
ਉਹ 'ਚ ਹੋਮ ਮਿਨਿਸਟਰੀ, ਉਹ 'ਚ ਫਾਈਨਾਂਸ ਮਿਨਿਸਟਰੀ, ਉਹ 'ਚ ਪਾਵਰ ਮਿਨਿਸਟਰੀ, ਉਹਦੇ ਵਿੱਚ ਐਗਰੀਕਲਚਰ ਮਿਨਿਸਟਰੀ, ਉਹ 'ਚ ਜਲ ਸ਼ਕਤੀ, ਉਹਦੇ ਵਿੱਚ ਆਪਣੀ ਨੈਸ਼ਨਲ ਜਿਹੜੀਆਂ ਸੜਕਾਂ ਦਾ ਮਹਿਕਮਾ। ਉਹ ਟੀਮਾਂ ਦੋ ਆਈਆਂ ਸੀ। ਇੱਕ ਨੇ ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ, ਅਜਨਾਲੇ ਤੋਂ ਇੱਧਰ ਗੁਰਦਾਸਪੁਰ, ਪਠਾਨਕੋਟ ਸ਼ੁਰੂ ਕੀਤਾ ਸੀ, ਇੱਕ ਨੇ ਫਿਰੋਜ਼ਪੁਰ ਤੋਂ ਸ਼ੁਰੂ ਕੀਤਾ ਸੀ। ਉਹ ਸਰਵੇ ਕੱਲ ਦੱਸਿਆ ਵੀ ਆਹ ਆਇਆ ਪਿਆ ਏ। ਸੀਐਮ ਸਾਹਿਬ ਅਮਿਤ ਸ਼ਾਹ ਜੀ ਨੇ ਜਦੋਂ ਮਿਲੇ ਨੇ ਸ਼ਾਮ ਨੂੰ, ਉਹਨਾਂ ਨੇ ਸਰਵੇ ਦੱਸਿਆ ਵੀ ਆਹ ਸਾਡਾ ਏ ਤੇ ਲਿਆਓ ਆਪਾਂ ਤੁਹਾਡੇ ਵਾਲਾ। ਪਰ ਉਹਨਾਂ ਕੋਲ ਰਾਤ ਦੇ ਅੱਠ ਵਜੇ ਤੱਕ ਜਦੋਂ ਪ੍ਰੈਸ ਨੋਟ ਜਾਰੀ ਹੋਇਆ, ਕੋਈ ਵੀ ਇੱਕ ਵੀ ਅੰਕੜਾ, ਨਾ ਗਦਾਵਰੀ, ਨਾ ਕੋਈ ਘਰ ਘਰਾਂ ਦਾ, ਨਾ ਕੋਈ ਫਸਲ ਵੀ ਕਿਹੜੀ ਫਸਲ ਕਿੰਨੀ ਤਬਾਹ ਹੋਈ ਹੈ, ਇੱਕ ਵੀ ਅੰਕੜਾ ਹਜੇ ਤੱਕ, ਮੇਰਾ ਚੈਲੰਜ ਆ, ਇੱਕ ਵੀ ਅੰਕੜਾ ਜਿਹੜਾ ਹਜੇ ਤੱਕ ਉਹਨਾਂ ਨੇ ਨਸ਼ਰ ਨਹੀਂ ਕੀਤਾ। ਉਹਨਾਂ ਦੇ ਕੋਲ ਹਜੇ ਉਹ ਦੀਵਾਲੀ ਤੋਂ ਪਹਿਲਾਂ ਕਹਿ ਰਹੇ ਆ, ਜਦੋਂ ਅੰਕੜੇ ਇਕੱਠੇ ਕਰਕੇ ਵੀ ਕਿੰਨਾ ਝੋਨਾ, ਕਿੰਨਾ ਗੰਨਾ, ਕਿੰਨੀ ਕਪਾਹ, ਕਿੰਨਾ ਬਾਗ, ਸਭ ਕੁਝ ਚੀਜ਼ਾਂ ਦਾ ਅੰਕੜਾ ਆਊਗਾ, ਉਦੋਂ ਹੀ ਸੈਂਟਰ ਸਰਕਾਰ ਆ ਜਿਹੜਾ ਸਪੈਸ਼ਲ ਗਦਾਵਰੀ ਜਿੰਨੀ ਵੀ ਉਹ ਕਹਿ ਰਹੇ ਪੈਕੇਜ ਦਾ ਦਿੱਤਾ ਜਾਊਗਾ। ਇਸ ਕਰਕੇ ਇਹ ਗੱਲਾਂ ਕਹਿਣੀਆਂ, ਰੋਜ਼ ਸ਼ਾਮ ਨੂੰ ਡਿਬੇਟ ਤੇ ਉਹਨਾਂ ਦੇ ਬਹਿ ਜਾਂਦੇ ਆ ਲੋਕ, ਇਹ ਅੱਜ ਸ਼ਾਮ ਨੂੰ ਡਿਬੇਟ ਤੇ ਜ਼ਰੂਰ ਦੱਸਣ ਵੀ ਕੀ ਤੁਹਾਡਾ ਹਰ ਚੀਜ਼ ਵੀ ਕਿੰਨੇ ਘਰ ਟੁੱਟੇ ਨੇ, ਕਿੰਨੇ ਘਰ ਰੁੜੇ ਨੇ, ਕਿੰਨੇ ਫਸਲਾਂ ਦਾ ਨੁਕਸਾਨ ਆ, ਕੀ ਤੁਸੀਂ ਡਾਟਾ ਕੱਲ ਲੈ ਕੇ ਗਏ ਸੀ? ਤੇ ਜੇ ਟਾਈਮ ਤੁਸੀਂ ਕਹਿ ਰਹੇ ਸੀ ਲੈ ਰਹੇ ਆ, ਤਾਂ ਟਾਈਮ ਲੈ ਕੇ ਕਰਨ ਕੀ ਗਏ ਸੀ ਜੇ ਤੁਹਾਡੇ ਕੋਲ ਡਾਟਾ ਹੀ ਨਹੀਂ ਸੀ? ਜਦੋਂ ਮੰਗਿਆ, ਇਹਨਾਂ ਦੇ ਚੀਫ ਸੈਕਟਰੀ ਵੀ ਨਾਲ ਸੀ, ਇਹਨਾਂ ਦੇ ਪ੍ਰਿੰਸੀਪਲ ਸੈਕਟਰੀ ਵੀ ਨਾਲ ਸੀ, ਇਹਨਾਂ ਦੇ ਰੈਜ਼ੀਡੈਂਸ਼ੀਅਲ ਕਮਿਸ਼ਨਰ ਵੀ ਨਾਲ, ਕਮਿਸ਼ਨਰ ਨਾਲ ਸੀ, ਕਿਸੇ ਕੋਲ ਕੋਈ ਡਾਟਾ ਨਹੀਂ ਸੀ ਤੇ ਬਾਹਰ ਆ ਕੇ ਉਹ ਮੀਡੀਆ ਦੇ ਮੂਹਰੇ ਆ ਕੇ ਖੜ ਗਏ, ਨਾ ਪਤਾ ਸੀ ਕੀ ਕਹਿਣਾ ਕੀ ਨਹੀਂ ਕਹਿਣਾ। ਪਰ ਹੁਣ ਜਿੱਦਣ ਵੀ ਦੇਣਗੇ ਤਿਆਰ, ਸੈਂਟਰ ਦਾ ਪੈਸਾ ਸਿੱਧਾ ਸਟੇਟ ਗਵਰਨਮੈਂਟ ਨੂੰ ਵੀ ਆਊਗਾ ਤੇ ਵੱਖ-ਵੱਖ ਸਕੀਮਾਂ 'ਚ ਸਿੱਧਾ ਲੋਕਾਂ ਦੇ ਕੋਲ ਵੀ ਪਹੁੰਚੂਗਾ। ਹੁਣ ਜਿਵੇਂ ਕਿਸਾਨਾਂ ਦਾ ਪੈਸਾ ਹੈ, ਜਿਹੜਾ ਸਿੱਧਾ ਖਾਤਿਆਂ ਚ ਆਉਂਦਾ ਸਿੱਧਾ ਹੀ ਆਊਗਾ, ਆਵਾਸ ਯੋਜਨਾ ਦਾ ਉਹ ਸਿੱਧਾ ਹੀ ਆਊਗਾ, ਬਾਕੀ ਜਿਹੜੇ ਹੋਰ ਨੇ ਉਹ ਸਿੱਧਾ ਹੀ ਜਾਣਗੇ ਉਹਨਾਂ ਦੇ ਪੈਸੇ। ਇਸ ਕਰਕੇ ਅਸੀਂ ਬੜਾ ਕੁਝ ਅੱਗੇ ਅੱਜ ਜਿਹੜੇ ਪਿੰਡ 'ਚ ਖੜੇ ਆ, ਇਹਨਾਂ ਨੇ ਹੁਕਮ ਕੀਤਾ ਏ ਵੀ ਪਹਿਲਾਂ ਤਾਂ ਆਹ ਸੜਕ ਆ ਜਿਹੜੀ ਅਠਾਰਾਂ ਫੁੱਟ ਦੀ ਬਣੇ, ਦੂਜਾ ਇਹਨਾਂ ਨੇ ਕਿਹਾ ਵੀ ਦੋਨੋਂ ਪਾਸੇ ਜਿਹੜੀ ਬੇਈ ਆ ਇਹਦੇ ਬੰਨ ਲੱਗਣ, ਅੱਗੇ ਲੱਗਦੇ ਰਹੇ ਆ। ਦੂਜੀ ਇਹਨਾਂ ਨੇ ਇਮੀਡੀਏਟ ਜਿਹੜੀ ਡਿਮਾਂਡ ਕੀਤੀ ਹੈ ਇੱਕ ਪੋਕਲੈਨ ਦੀ ਕੀਤੀ ਹੈ। ਦੂਜੀ ਇਹਨਾਂ ਨੇ ਕਿਹਾ ਵੀ ਸਾਡੇ ਕੋਲ ਇੱਥੇ ਇਸ ਵੇਲੇ ਅੱਗੇ ਬੀ ਨਹੀਂਗਾ, ਅੱਗੇ ਖਾਦਾਂ ਚਾਹੀਦੀਆਂ। ਉਹ ਡਿਮਾਂਡ ਆ ਜਿਹੜੀ ਲੋਕਲ ਇੱਥੋਂ ਪਿੰਡਾਂ ਦੀ ਆਈ ਆ। ਇਹ ਹਜੇ ਦੀ ਜਿਹੜੀ ਮੋਟੀ ਮੋਟੀ ਗੱਲ ਤੁਹਾਡੇ ਮੈਂ ਮੂਹਰੇ ਰੱਖੀ ਹੈ।
ਸਰਕਾਰੀ ਮੰਤਰੀ ਕਹਿੰਦੇ ਨੇ ਕਿ ਸੋਲਾਂ ਸੌ ਕਰੋੜ ਦਾ ਹਲੇ ਕੋਈ ਵੀ ਰਕਮ ਆਈ ਨਹੀਂ। ਇਹ ਰਾਹਤ ਜਿਹੜੀ ਪੈਕੇਜ
ਕੱਲ ਦਾ ਯਾਰ ਮੈਂ ਇੱਕ ਬੇਨਤੀ ਆ ਮੇਰੀ ਹੱਥ ਜੋੜ ਕੇ, ਇੱਕ ਮਿੰਟ ਇੱਕ ਮਿੰਟ ਵੀਰ ਬੇਨਤੀ ਆ, ਇਹ ਅੱਠ ਸੌ ਕਰੋੜ ਤੋਂ ਉੱਤੇ ਰੁਪਈਆ ਆ ਚੁੱਕਿਆ ਏ।
ਕਿਸ ਤਰ੍ਹਾਂ ਆਣੀ ਹੈ? ਸਵਾਲ ਹੈ ਕਿਸ ਤਰ੍ਹਾਂ ਆਉਣੀ ਹੈ, ਲੋਕਾਂ ਨੂੰ ਸਿੱਧਾ ਜਾਣੀ ਹੈ ਜਾਂ ਸਰਕਾਰ?
ਇਹ ਤੁਸੀਂ ਪ੍ਰੈਸ ਨੋਟ ਜ਼ਰੂਰ ਦੇਖਿਓ, ਪੜ੍ਹ ਕੇ ਤੁਹਾਨੂੰ ਸਮਝ ਆ ਜਾਏਗੀ ਤੇ ਲੋਕਾਂ ਨੂੰ ਵੀ ਅੱਗੇ ਦੱਸਿਓ। ਇੱਕ ਸੌ ਬਹੱਤਰ ਕਰੋੜ ਰੁਪਈਆ ਨੈਸ਼ਨਲ ਹਾਈਵੇ ਦੇ ਆ ਗਏ ਆ, ਜਿੱਥੋਂ ਨੈਸ਼ਨਲ ਹਾਈਵੇ ਟੁੱਟੀ ਆ ਉਹਨੂੰ ਰਿਪੇਅਰ ਕਰਨ ਲਈ ਇੱਕ ਸੌ ਬਹੱਤਰ ਕਰੋੜ। ਅੱਠ ਸੌ ਕੁਛ ਕਰੋੜ ਰੁਪਈਆ ਸੋਲਾਂ ਸੌ ਚੋਂ ਆ ਚੁੱਕਿਆ ਹਾਂਜੀ, ਅੱਠ ਸੌ ਪੰਜ ਕਰੋੜ ਤੇ ਬਾਰਾਂ ਹਜ਼ਾਰ ਪੰਜ ਸੌ ਕਰੋੜ ਆ ਜਿਹੜਾ ਉਹ ਪਹਿਲਾਂ ਪਿਆ ਏ। ਬਾਕੀ ਤੁਹਾਨੂੰ ਮੈਂ ਕਿਹਾ ਵੀ ਦੇ ਹੀ ਨਹੀਂ ਸਕੇ ਕੋਈ। ਕੱਲ ਮਿਲ ਕੇ ਆਏ ਕਿਉਂਕਿ ਉੱਥੇ ਝੜੀ ਲੱਗੀ ਸੀ ਮੀਂਹ ਦੀ, ਆਪ ਵੀ ਝੜੀ ਲਾ ਲਈ ਤੇ ਉਹ ਝੜੀ ਤੋਂ ਬਾਅਦ ਕੋਈ ਅੰਕੜਾ ਹੀ ਨਹੀਂ ਦੇ ਸਕੇ। ਹੁਣ ਕਰੀਏ ਕੀ ਅਸੀਂ? ਪੰਜਾਬ ਵਾਲੇ ਵਿਚਾਰੇ ਕੀ ਕਰਨ? ਸੀਐਮ ਜਿਹੜਾ ਝੜੀ ਲੱਗਦੀ ਕਾਹਦੀ ਹੁੰਦੀ ਆ? ਭਗਵੰਤ ਮਾਨ ਦੀ ਝੜੀ ਕਿਹੜੀ ਆ ਇਹ ਦੱਸੋ? ਸਾਰਿਆਂ ਨੂੰ ਪਤਾ ਏ, ਕੋਈ ਲੁਕੀ ਛਿਪੀ ਉਹ ਕਿਹੜਾ ਕੋਈ ਲੁੱਕ ਕੇ ਕਹਿੰਦੇ ਆ ਵੀ ਉਹ ਤਾਂ ਸਹੁੰ ਉਹਨਾਂ ਨੇ ਸਟੇਜ ਤੇ ਹੀ ਖਾਧੀ ਸੀ।
ਜੀ।
ਬਿੱਟੂ ਜੀ, ਆਖਰੀ ਸਵਾਲ ਹੈ, ਸੁਲਤਾਨਪੁਰ ਲੋਧੀ ਰੇਲਵੇ ਸਟੇਸ਼ਨ ਤੇ ਤੁਸੀਂ ਉਤਰੇ ਸੀਗੇ, ਸ਼ੈਲਰ ਮਾਲਕਾਂ ਦੇ ਵੱਲੋਂ ਵੀ ਤੁਹਾਨੂੰ ਗੁਜ਼ਾਰਿਸ਼ ਕੀਤੀ ਗਈ ਹੈ, ਆਮ ਲੋਕਾਂ ਨੇ ਵੀ,
ਠੀਕ ਹੈ, ਧੰਨਵਾਦ ਜੀ।
ਨਹੀਂ ਨਹੀਂ ਹੁਕਮ
ਆਮ ਲੋਕਾਂ ਵੱਲੋਂ ਵੀ ਜਿਹੜਾ ਕਿਹਾ ਗਿਆ ਹੈ ਕਿ ਅੰਡਰ ਬ੍ਰਿਜਾਂ ਦੇ ਨਿਰਮਾਣ ਨੂੰ ਲੈ ਕੇ ਤੇ ਦੂਜਾ ਜਿਹੜਾ ਸੈਲਰ ਇੰਡਸਟਰੀ ਨੂੰ ਜਿਹੜੀ ਉਹ ਸੱਟ ਵੱਜ ਰਹੀ ਹੈ, ਲੋਡਿੰਗ ਜਿਹੜੀ ਇੱਥੋਂ ਬੰਦ ਹੋਈ ਹੈ, ਉਹਦੇ ਲਈ ਕੀ ਕਰ ਰਹੇ ਹੋ?
ਬਿਲਕੁਲ ਮੈਂ ਤੁਹਾਡਾ ਸਮਝ ਗਿਆ। ਉਹਨਾਂ ਨੇ ਤਿੰਨ ਗੱਲਾਂ ਚਾਰ ਰੱਖੀਆਂ। ਦੋ ਤਾਂ ਜਿਹੜੇ ਦੋਨੋਂ ਪਾਸੇ ਸ਼ਹਿਰ ਦੇ ਅੰਡਰ ਬ੍ਰਿਜ ਨੇ ਉਹ ਪਾਣੀ ਨਾਲ ਭਰਦੇ ਆ, ਉਹਨਾਂ ਨੂੰ ਠੀਕ ਕਰਨਾ ਉਹ ਸਾਡੀ ਜ਼ਿੰਮੇਵਾਰੀ ਆ, ਉਹਨਾਂ ਨੂੰ ਠੀਕ ਕਰਨਾ। ਦੂਜੀ ਗੱਲ ਉਹਨਾਂ ਨੇ ਕਿਹਾ ਲਿਫਟਿੰਗ ਲੋਡਿੰਗ ਜਿਹੜੀ ਉਰੇ ਹੁੰਦੀ ਸੀ ਪਹਿਲਾਂ, ਉਹ ਜਦੋਂ ਗੁਰੂ ਮਹਾਰਾਜ ਦਾ ਪਵਿੱਤਰ ਦਿਹਾੜਾ ਸੀ ਉਦੋਂ ਉਹ ਲਾਈਨ ਹਟ ਗਈ। ਉਹ ਲਾਈਨ ਮੈਂ ਜ਼ਿੰਮੇਵਾਰੀ ਨਾਲ ਕਹਿਣਾ, ਜੀਐਮ ਸਾਹਿਬ ਆਪ ਇਨਸਪੈਕਸ਼ਨ ਕਰਕੇ ਗਏ ਨੇ, ਉਹ ਲਾਈਨ ਬਣ ਰਹੀ ਆ, ਲੋਡਿੰਗ ਬੜੀ ਜਲਦੀ ਉਰੇ ਸ਼ੁਰੂ ਹੋ ਜੂ। ਤੀਜੀ ਗੱਲ, ਉਹ ਜਿਹੜਾ ਬਹੁਤ ਵੱਡਾ ਸਟੇਸ਼ਨ ਬਣਿਆ ਏ ਉਹਦੀ ਕੋਈ ਸਫਾਈ ਨਹੀਂ ਹੋ ਰਹੀ, ਉਹਦਾ ਕੋਈ ਯੂਜ਼ ਨਹੀਂ ਹੋ ਰਿਹਾ ਤੇ ਉੱਥੇ ਬਹਿਣ ਨੂੰ ਕੋਈ ਜਗ੍ਹਾ ਵੀ ਹੈ ਨਹੀਂ ਗੀ, ਉਹਦਾ ਪ੍ਰਬੰਧ ਵੀ ਕੀਤਾ ਜਾਊਗਾ। ਇੱਕ ਗੱਲ ਉਹਨਾਂ ਨੇ ਕੋਈ ਹੋਰ ਕੀਤੀ ਆ ਜਿਹੜੀ ਉਹ ਮੇਰੇ ਹਜੇ ਧਿਆਨ 'ਚ ਨਹੀਂ ਆਈ, ਜਿਹੜੀ ਉਹਨਾਂ ਨੇ ਕੀਤੀ ਆ ਵੀ ਓਵਰਬ੍ਰਿਜ ਕਿਤੋਂ ਬਣਾਉਣਾ ਹੈ, ਉਹ ਮੈਂ ਅਫਸਰਾਂ ਨੂੰ ਕਹੂੰਗਾ ਵੀ ਦੇਖੋ ਕਿੱਥੇ ਦੀ ਗੱਲ ਆ। ਰੇਲਵੇ ਵਾਲੇ ਕੰਮ ਆ ਜਿਹੜੇ ਹੋਣਗੇ ਪੂਰੇ, ਜਿਹੜੇ ਪਿੰਡਾਂ ਵਾਲਿਆਂ ਨੇ ਕਹੀ ਆ ਗੱਲ ਉਹ ਵੀ ਪੂਰੀ ਹੋਊ, ਕਿਉਂਕਿ ਸਿੱਧੀ ਮੋਨੀਟਰਿੰਗ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਕਰ ਰਹੇ ਆ ਤੇ ਜੋ ਮੋਦੀ ਜੀ ਕਹਿੰਦੇ ਉਹ ਹੁੰਦਾ ਏ, ਉਹਨੂੰ ਪੂਰਾ ਕਰਕੇ ਉਹ ਛੱਡਦੇ ਆ। ਇਸ ਕਰਕੇ ਪੰਜਾਬ ਦੀ ਬਾਂਹ ਬੀਜੇਪੀ ਮਜ਼ਬੂਤੀ ਨਾਲ ਫੜੂਗੀ ਤੇ ਬਾਕੀਆਂ ਵਾਂਗੂ ਨਹੀਂ।
ਵੀ ਐਵੇਂ ਗੱਲਾਂ ਮਾਰ ਕੇ ਹਜ਼ਾਰ ਦਵਾਂਗੇ ਜੀ, ਫਲਾਨਾ ਦਵਾਂਗੇ। ਜਿਹੜੇ ਬੰਦਿਆਂ ਤੋਂ ਹਜ਼ਾਰ ਰੁਪਈਆ ਨਹੀਂ ਦਿੱਤਾ ਗਿਆ ਅੱਜ ਤੱਕ ਮਾਵਾਂ ਭੈਣਾਂ ਨੂੰ, ਉਹ ਬਾਕੀ ਆ ਮੁਆਵਜ਼ਾ ਵੀਹ ਹਜ਼ਾਰ ਕਿੱਥੋਂ ਦੇ ਦੂਗਾ? ਦੇ ਸਕਦਾ ਜਿਹਤੋਂ ਹਜ਼ਾਰ ਨਾ ਦਿੱਤਾ ਗਿਆ ਹੋਏ? ਇਸ ਕਰਕੇ ਉਹ ਸ਼ੇਖ ਚਿੱਲੀ ਦੀਆਂ ਗੱਲਾਂ ਏ। ਜੋ ਕੁਝ ਪਹੁੰਚੂਗਾ ਉਹ ਸੈਂਟਰ ਤੋਂ ਮੋਦੀ ਸਾਹਿਬ ਤੇ ਪੰਜਾਬੀਆਂ ਦਾ ਹੱਕ ਆ, ਜਿਹੜਾ ਹੱਕ ਆ ਉਹ ਮਿਲੂਗਾ।
ਮਿਸ਼ਨ ਚੜ੍ਹਦੀ ਕਲਾ ਤਹਿਤ ਫੰਡ ਰੇਜ਼ ਕੀਤੇ ਜਾ ਰਹੇ।